ये बताऊ ना कि ये कुछ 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 ये जो होएगा के बोल रहे हो ये नहीं ये नहीं क्या होगो और साहब जी और ना बोलना मत साहब चलो भाई चलो चलो सारा ते सब के अनुसार ਅੱਜ ਅਸੀਂ ਜੈਫੇਟ ਕੋਰਸ ਨਾਲ ਲੈ ਕੇ ਉਹ ਵੀ ਦੁਕਾਨਾਂ ਦੇ ਬਾਹਰ ਸਮਾਨ ਪਿਆਈ ਹੈ ਉਹ ਅਸੀਂ ਜਬਤ ਕਰ ਰਹੇ ਹਾਂ ਕਿ ਇਹਨਾਂ ਨੂੰ ਪਹਿਲਾਂ ਅਸੀਂ ਸਾਰਿਆਂ ਨੂੰ ਪਹਿਲਾਂ ਬੁਨਿਆਦੀ ਕਰਵਾਈ ਸੀ ਵੀ ਆਪਣਾ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਿਆ ਜਾਵੇ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ ਹੁਣ ਆਉਂਦੇ ਜਾਂਦੇ ਲੋਕ ਬੜੇ ਪਰੇਸ਼ਾਨ ਹੁੰਦੇ ਨੇ ਇਸ ਕਰਕੇ ਸਾਨੂੰ ਇਹ ਸਮਾਨ ਜਿਹੜਾ ਜਬਤ ਕਰਨਾ ਪੈ ਰਿਹਾ ਹੈ ਦੱਸੋ ਦਿੱਤਾ ਜੀ ਵੀ ਮਾਨਯੋਗ ਐਸਜੀਓ ਸਾਹਿਬ ਦੇ ਹੁਕਮ ਤਾਕ ਅੱਗੇ ਮਨਿਆਤੀ ਵੀ ਕਈ ਵਾਰੀ ਪਰਵਾ ਬੈਠੇ ਆਂ ਜੀ ਵੀ ਆਪਣਾ ਸਮਾਨ ਬਾਹਰ ਨਾ ਰੱਖੋ ਤੁਹਾਡੇ ਸਾਹਮਣੇ ਜਾਂ ਮ ਲੱਗਦਾ ਥੋਡੇ ਚੈਨਲ ਰਾਹੀਂ ਵੀ ਅਪੀਲ ਕਰ ਚੁੱਕੇ ਆਂ ਫਿਰ ਦੁਬਾਰਾ ਅਪੀਲ ਕਰਦੇ ਆਂ ਜੀ ਵੀ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਇਆ ਆਉਂਦੀ ਜਾਂਦੀ ਕਿਨੇ ਕੀ ਹੋਏਗਾ ਕਿ ਬੋਲੇਗਾ ਇਹਨੂੰ ਫੇਰ ਵੀ ਕੀ ਹੋਣਾ ਨਹੀਂ ਨਾ ਕੀ ਹੋਊਗਾ ਕੀ ਹੋਊਗਾ ਓ ਸਾਡੀ ਨਾ ਕੋਲਣਾ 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 ਨਾ ਕੋ ਉਹ ਅਸੀਂ ਜੱਫਤ ਕਰ ਰਹੇ ਹਾਂ ਕਿ ਇਹਨਾਂ ਨੂੰ ਪਹਿਲਾਂ ਅਸੀਂ ਸਾਰਿਆਂ ਨੂੰ ਪਹਿਲਾਂ ਮਨਿਆਤੀ ਕਰਵਾਈ ਸੀ ਵੀ ਆਪਣਾ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਿਆ ਜਾਵੇ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ ਹੁਣ ਆਉਂਦੇ ਜਾਂਦੇ ਲੋਕ ਬੜੇ ਪਰੇਸ਼ਾਨ ਹੁੰਦੇ ਨੇ ਇਸ ਕਰਕੇ ਸਾਨੂੰ ਇਹ ਸਮਾਨ ਜਿਹੜਾ ਜੱਫਤ ਕਰਨਾ ਪੈ ਰਿਹਾ ਹੈ। ਵਾਸੀ ਦਿੱਤਾ ਹੈ ਜੀ ਵੀ ਮਾਨਯੋਗ ਐਸਜੀਪੀ ਸਾਹਿਬ ਦੇ ਹੁਕਮ ਤਾਕ ਅੱਗੇ ਮਨਿਆਤੀ ਵੀ ਕਈ ਵਾਰੀ ਕਰਵਾ ਬੈਠੇ ਆਂ ਜੀ ਵੀ ਆਪਣਾ ਸਮਾਨ ਬਾਹਰ ਨਾ ਰੱਖੋ ਤੁਹਾਡੇ ਸਾਹਮਣੇ ਜਾਂ ਮ ਲੱਗਦਾ ਹੈ ਸੋਡੇ ਚੈਨਲ ਰਾਹੀਂ ਵੀ ਅਪੀਲ ਕਰ ਚੁੱਕੇ ਹਾਂ ਫਿਰ ਦੁਬਾਰਾ ਅਪੀਲ ਕਰਦੇ ਹਾਂ ਜੀ ਵੀ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਏ ਰਹ ਆਉਂਦੇ ਜਾਂਦੇ ਕਿਹਨੇ ਮੈਂ ਤੁਹਾਨੂੰ ਕਹਿੰਦਾ ਕਿ ਰੁਕ ਜਾਓ ਰੁਕ ਜਾਓ ਜੀ ਹੋਏਗਾ ਕਿ ਬੋਲਣ ਆ ਰਹੀ ਇਹਨੂੰ ਨਹੀਂ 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 ਕੋਈ ਬੰਦਾ ਨਹੀਂ ਮਲਾਉਣ ਵਾਲਾ ਕੋਈ ਬੋਲ ਨਹੀਂ ਰਹਾ ਕੀ ਹੋਊਗਾ ਇਹ ਬੋਲਦਾ ਰੱਖੋ ਇਹ ਪਾਰੋ ਜੀ ਬਹੁਤ ਸਾਡੀ ਇਹਨੂੰ ਮੈਡਮ ਬੋਲਦੇ ਹਾਂ ਖਾਦਰ ਜੀ ਬੋਲ ਰਹੇ ਆ। ਅੱਜ ਉਹ ਵੇਖਾ ਪੈਟਾ। ਚਲੋ ਬਾਈ ਚਲੋ। ਸਾਰਾ ਤੇ ਇਹ ਸਭ ਦੇ ਅਨੁਸਾਰ ਅਧਿਸ਼ਕ ਜੈਫੇਟ ਕੋਲੋਂ ਨਾਲ ਲੈ ਕੇ ਉਹ ਵੀ ਦੁਕਾਨਾਂ ਦੇ ਬਾਹਰ ਸਮਾਨ ਪਿਆਈ ਹੈ। ਉਹ ਅਸੀਂ ਜਬਤ ਕਰ ਰਹੇ ਹਾਂ। ਕਿ ਇਹਨਾਂ ਨੂੰ ਪਹਿਲਾਂ ਅਸੀਂ ਸਾਰਿਆਂ ਨੂੰ ਪਹਿਲਾਂ ਮਨਿਆਦੀ ਕਰਵਾਈ ਸੀ ਵੀ ਆਪਣਾ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਿਆ ਜਾਵੇ। ਤਾਂ ਕਿ ਲੋਕ ਪਰੇਸ਼ਾਨ ਨਾ ਹੋਣ। ਹੁਣ ਆਂਦੇ ਜਾਂਦੇ ਲੋਕ ਬੜੇ ਪਰੇਸ਼ਾਨ ਹੁੰਦੇ ਨੇ ਇਸ ਕਰਕੇ ਸਾਨੂੰ ਇਹ ਸਮਾਨ ਜਿਹੜਾ ਜਬਤ ਕਰਨਾ ਪੈ ਰਿਹਾ। ਦੱਸੋ ਦਿੱਤਾ ਜੀ। ਈਮਾਨਯੋਗ ਐਸਜੀਓ ਸਾਹਿਬ ਦੇ ਹੁਕਮ ਤਾਕ ਅੱਗੇ ਮਨਿਆਤੀ ਵੀ ਕਈ ਵਾਰੀ ਪਰਵਾ ਬੈਠੇ ਆਂ ਜੀ ਵੀ ਆਪਣਾ ਸਮਾਨ ਬਾਹਰ ਨਾ ਰੱਖੋ ਤੁਹਾਡੇ ਸਾਹਮਣੇ ਜਾ ਮ ਲੱਗਦਾ ਥੋਡੇ ਚੈਨਲ ਰਾਹੀਂ ਵੀ ਅਪੀਲ ਕਰ ਚੁੱਕੇ ਆਂ ਫਿਰ ਦੁਬਾਰਾ ਅਪੀਲ ਕਰਦੇ ਆਂ ਜੀ ਵੀ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਇਆ ਆਉਂਦੀ ਜਾਂਦੀ ਕਿਨੇ